ਅੱਜ ਮਨੀ ਫੇਰ ਲਾ ਗਏ ਆਪਣੇ ਬਰਸੀਨ ਨੂੰ ਪਾਣੀ। ਇਹਨਾਂ ਨੇ ਸਾਲਿਆਂ ਨੇ ਤਪਾ ਲਏ।
ਕੀ ਕਰੀਏ ਇਹਨਾਂ ਦਾ?
ਕਰਨਾ ਪੈਣਾ ਹੁਣ ਕੁਛ ਇਹਨਾਂ ਦਾ, ਐ ਨਹੀਂ ਟਿਕਦੇ ਇਹ।
ਲੱਗੇ ਨਾ ਕੰਬਦੇ, ਦਿਲ ਨਾ ਟੁੱਟਦੇ ਜੱਟਾਂ ਤੋਂ। ਟੱਕ ਲਾਉਣ ਲੱਗੇ ਨਾ ਕੰਬਦੇ, ਦਿਲ ਨਾ ਟੁੱਟਦੇ ਜੱਟਾਂ ਤੋਂ।
ਚੋਦਾ ਰੋਜ਼ ਦਾ ਕੰਮ ਹੋ ਗਿਆ।
ਟੱਕ ਲਾਉਣ ਲੱਗੇ ਨਾ ਕੰਬਦੇ।
ਜੇ ਅੱਜ ਮਨੀ ਗੁਰਪ੍ਰੀਤ ਜਾਂ ਉਹ ਹਰਮਨ ਆ ਗਏ ਨਾ, ਆਪਾਂ ਅੱਜ ਨਹੀਂ ਨੱਕਾ ਤੋੜਨ ਦਿੰਦੇ ਯਾਰ।
ਕੁੱਟਾਂਗੇ ਅੱਜ।
ਕੁੱਟਾਂਗੇ ਸਾਲਿਆਂ ਨੂੰ। ਦੇਖ ਆਪਣਾ ਯਾਰ ਸਾਰਾ ਬਰਸੀਨ ਤੋਂ ਭਰਤਾ ਰਾਤ ਉਹਨਾਂ ਨੇ।
ਹੋਰ ਯਾਰ।
ਨੱਕਾ ਤੋੜ ਗਏ, ਬਹੁਤ ਨੁਕਸਾਨ ਕਰ ਗਏ ਯਾਰ।
ਨੁਕਸਾਨ ਕਰ ਗਏ ਭੈਣ।
ਅੱਜ ਨਹੀਂ ਆਪਾਂ ਛੱਡਦੇ ਸਾਲਿਆਂ ਨੂੰ ਜੇ ਅੱਜ ਆ ਗਏ ਉਹ।
ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਹੋਰ ਯਾਰ ਬਹੁਤ ਪਾਲੇ।
ਅੱਜ ਆਣ ਦੇ ਬਈ, ਕੁੱਟਾਂਗੇ ਅੱਜ ਉਹਨਾਂ ਨੂੰ।
ਔਰ ਸਾਰੇ ਰੋਜ਼ ਇਹ ਕੰਮ ਖਰਾਬ ਕਰ ਦਿੰਦੇ ਨੇ। ਰੋਜ਼ ਦਾ ਕੰਮ ਹੋ ਗਿਆ ਯਾਰ ਇਹਨਾਂ ਦਾ।
ਹੋਰ ਉਹ ਦੇਖੀ ਗੁਰੂ ਯਾਰ, ਅੱਜ ਫੇਰ ਆਉਣਾ ਹੈ, ਪਾਣੀ ਤੋੜ ਲਿਆ, ਆਪਣੀ ਬਾਰੀ ਆਏ ਤਾਂ ਫਿਰ ਇਹਨਾਂ ਨੇ ਕਦੇ ਬਾਰੀ ਨਹੀਂ ਦੇਣੀ ਆਪਾਂ ਨੂੰ।
ਚੱਲ ਜਾ ਕੇ ਦੇਖਦੇ ਆ ਸਾਲਿਆਂ ਨੂੰ।
ਚੱਲ।
ਜਿਆਦਾ ਇਹ ਆਪਦੇ ਆਪ ਨੂੰ ਕਹਾਉਂਦੇ ਨੇ।
ਚੱਲ ਚੱਲ ਭਾਈ, ਜਾ ਜਾ ਕੇ ਦੇਖਦੇ ਆ, ਚੱਲ ਚੱਲ। ਇਹਦਾ ਰੋਜ਼ ਦੀ ਕੰਮ ਹੋ ਗਿਆ ਯਾਰ ਇਹਨਾਂ ਦਾ। ਕਹੀ ਕੋਈ ਨਹੀਂ ਲਿਆਂਦੀ ਆਪਾਂ। ਕੋਈ ਨਹੀਂ, ਆਈ ਦੇਖ ਲਾਂਗੇ।
ਉਹ ਹਾਂ ਬਈ, ਕੀ ਗੱਲ ਹੈ? ਕੀ ਚੱਕਰ ਆ ਓਏ?
ਹਾਂ ਓਏ,
ਹਾਂ ਓਏ,
ਆ ਜਾ ਓਏ, ਭੱਜ ਲੈ, ਭੱਜ ਲੈ ਬਾਈ, ਅੱਜ ਨਹੀਂ ਵਾਦੇ।
ਭੱਜ ਗਏ ਓਏ ਹਰਮਨ।
ਅੱਜ ਤਾਂ ਲੰਘ ਗਏ ਯਾਰ ਬਾਈ ਸਾਲੇ। ਕੋਈ ਨਹੀਂ, ਕੱਲ ਨੂੰ ਵੀ ਆਣਗੇ।
Arted Di Jado.
ਵੱਜਦੇ ਇਲਾਕੇ 'ਚ ਜਗੀਰਦਾਰ ਵੇ, ਹੁੰਦੀ ਰਹਿੰਦੀ ਗੋਲੀਆਂ ਦੀ ਧਾੜ ਧਾੜ ਵੇ।
ਤਾਇਆ ਸਿਗਾਰ।
ਅੱਛਾ ਤਾਈ, ਬਾਈ।
ਹੋਰ ਠੀਕ ਹੈ ਤਾਇਆ?
ਕੀ ਰੌਲਾ ਪਵਾ ਰਿਹਾ ਮੁੰਡਿਓ?
ਠੀਕ ਹੈ।
ਠੀਕ ਹੈ, ਠੀਕ ਹੈ।
ਬਾਪੂ ਰੋਜ਼ ਆਪਣੀਆਂ ਉਹ ਭਰ ਜਾਂ ਬਰਸੀਨ ਭਰ ਜਾਂਦੇ ਨੇ, ਇਹ ਨੱਕੇ ਤੋੜ ਜਾਂਦੇ ਨੇ ਬਾਪੂ।
ਕਿਹੜੇ ਭਰੀ ਆ ਉਹ ਬਰਸੀਨ?
ਪੁੱਛ ਲੈ ਬਾਪੂ ਇਹ ਤੋਂ।
ਆ ਬਾਪੂ, ਉਹ ਚੱਲ ਕੋਈ ਨਹੀਂ।
ਤਾਇਆ, ਅਸੀਂ ਨਹੀਂ ਭਰੀ ਹੈਗੀ, ਦੇਖੀ ਸਾਨੂੰ ਕਣਕ ਦੇ ਵਿੱਚ ਡੇਗ ਕੇ ਕੁੱਟ ਕੇ ਗਏ ਨੇ।
ਉਹ ਦੇਖਦਾ ਹੈ ਜਾ ਕੇ, ਸਾਰੀ ਮੱਧ ਦੀ ਮੇਰੇ ਸਾਲ ਕਦਾ ਐਵੇਂ।
ਸਾਲੇ ਹੱਡ ਪੈਰ ਤੋੜਤੇ।
ਕੀ ਆ ਮੁੰਡਿਓ ਇਹ?
ਫਿਰ ਗਾਲ ਕਿਹਨੂੰ ਕੱਢਦਾ ਤੂੰ?
ਮੈਂ ਤਾਂ ਹੀ ਕੱਢੂਗਾ।
ਦੇ ਲੈ ਬਾਪੂ ਹੁਣ ਤੇਰੇ ਸਾਹਮਣੇ।
ਆ ਹੁਣ ਤੂੰ ਓਏ।
ਤੂੰ ਗਾਲ ਕੱਢ ਰਿਹਾ।
ਉਹ ਬਸ ਬਸ, ਲੜੋ ਨਾ, ਸੁਲਾ ਸਮ ਉਹ
ਹਾਂ,
ਓਏ
ਦੇਖ ਲੈ ਤਾਇਆ,
ਬਸ ਬਸ, ਕੋਈ ਨਹੀਂ, ਕੋਈ ਨਹੀਂ, ਸੁਲਾ ਸ਼ਾਂਤੀ ਨਾਲ ਨਿਬੇੜੋ, ਲੜਨ ਦਾ ਕੋਈ ਫਾਇਦਾ ਨਹੀਂ।
ਆ ਤੇਰੇ ਸਾਹਮਣੇ ਤਾਂ ਕੁੱਟੀ ਜਾਂਦੇ ਨੇ ਇਹ, ਨਾਲੇ ਵੱਡੇ ਨੇਗੇ।
ਓਏ ਟਿੱਕੋ ਬਹਿ ਜਾ ਓਏ।
ਦੇਖ ਲੈ ਤਾਇਆ, ਤੇਰੇ ਸਾਹਮਣੇ ਧੱਕਾ ਮਾਰ ਰਹੇ ਨੇ ਹੁਣ।
ਕੋਈ ਨਹੀਂ, ਕੋਈ ਨਹੀਂ, ਟਿੱਕੇ ਬਹਿ ਜਾਓ ਪਾ।
ਇਹ ਚੰਗੀ ਗੱਲ ਨਹੀਂ ਨਾ, ਨਾਲੇ ਵੱਡੇ ਨੇ, ਨਾਲੇ ਡੇਲੀ ਪਾਣੀ ਤੋੜ ਜਾਂਦੇ।
ਦੇਖ ਲੈ ਤਾਇਆ, ਤੇਰੇ ਸਾਹਮਣੇ।
ਓਏ ਲੜਨਾ ਨਹੀਂ, ਲੜਨਾ ਨਹੀਂ।
ਨਾਲੇ ਸਾਡੇ ਤੋਂ ਵੱਡੇ ਨੇ ਇਹ, ਨਾਲੇ ਰੋਜ਼ ਪਾਣੀ ਤੋੜ ਜਾਂਦੇ ਨੇ।
ਇਹ ਤੋੜਦੇ ਨੇ ਬਾਪੂ ਰੋਜ਼।
ਤਾਇਆ ਦੇਖੀ, ਅੱਜ ਸਾਨੂੰ ਵਿੱਚ ਡੇਗ ਕੇ ਕਣਕ ਦੇ ਕੁੱਟਿਆਂ ਨਾਲੇ ਨਾਲੇ ਨੱਕਾ ਲਾ ਕੇ ਗਏ, ਨਾਲੇ ਭੱਜ ਗਏ ਫਿਰ ਤੈਨੂੰ ਬੁਲਾਉਣ ਉੱਤੋਂ ਕਹਿ ਰਹੇ ਨੇ ਅਸੀਂ ਨੇ ਕੁੱਟੇ।
ਦੇਖੀ ਜਮੀ ਮੱਦੀ ਪਈ ਐ।
ਕਿਆ ਕੁੱਟਿਆ ਬਾਈ ਫਿਰ ਤੁਸੀਂ ਇਹਨਾਂ ਨੂੰ?
ਆਨਸਾਰ ਬਾਪੂ ਗਾਲਾਂ ਕੱਢਦੇ ਨੇ, ਨਾਲ ਇਹ ਧੱਕਾ ਮਾਰਿਆ ਬਾਪੂ ਆਨਸਾਰ ਇਹਨਾਂ ਨੇ।
ਅਰੇ ਤਾਂ ਕੁੱਟਣੇ ਦੇ।
ਫਿਰ ਬਾਪੂ ਛੇ ਸਿਰ ਸੀ ਨਾ।
ਚੱਲ ਕੋਈ ਨਹੀਂ, ਫਿਰ ਐਤਕੀ ਤਾਂ ਛੇਤੇ, ਅਗਲੀ ਵਾਰ ਤੁਸੀਂ
ਉਹ ਕੋਈ ਨਹੀਂ, ਕੋਈ ਨਹੀਂ,
ਅਗਲੀ ਵਾਰ ਦੇਖਾਂਗੇ।
ਬਚ ਲਿਓ।
ਹੁਣ ਚੁੱਪ ਕਰੋ, ਗੱਲ ਸੁਣੋ ਮੇਰੀ,
ਬਾਪੂ ਤੁਹਾਨੂੰ ਪਤਾ ਹੀ ਹੈ ਫਿਰ।
ਬਾਪੂ ਨੂੰ ਤਾਂ ਪਤਾ, ਬਾਪੂ ਤਾਂ ਬਸ ਚਾਰ ਦਿਨਾਂ ਨੂੰ ਲੰਗਰ।
ਚੁੱਪ, ਤਾਏ ਦੀ ਗੱਲ ਸੁਣੋ ਪਹਿਲਾਂ।
ਚੁੱਪ ਕਰਕੇ।